ਜੋ ਕੁਝ ਮੈਂ ਸੰਸਾਰ ਦੇ ਵਿੱਚ ਸਿਆਣਪਾਂ ਸਿੱਖੀਆਂ ਨੇ ਜਾਂ ਜਿੰਨੇ ਵੀ ਤਜਰਬੇ ਕੀਤੇ ਨੇ, ਤੇਰੇ ਚਰਨਾਂ ਵਿੱਚ ਆ ਕੇ ਉਹ ਕਿਸੇ ਕੰਮ ਦੇ ਨਹੀਂ। ਇਸ ਵਾਸਤੇ ਮੈਂ ਆਪਣਾ ਮੱਥਾ ਤੇਰੇ ਚਰਨਾਂ ਵਿੱਚ ਰੱਖ ਰਿਹਾ, ਤੂੰ ਮੈਨੂੰ ਉਹ ਅਕਲ ਬਖਸ਼ੀ ਜਿਸ ਅਕਲ ਦੇ ਨਾਲ ਤੇਰੀ ਕਿਰਪਾ ਦਾ ਪਾਤਰ ਬਣਿਆ ਜਾ ਸਕਦਾ ਹੈ। ਪਾਤਸ਼ਾਹ ਕਹਿੰਦੇ ਸਲਾਮ ਜਵਾਬ ਦੋਵੈ ਕਰੈ, ਮੱਥਾ ਵੀ ਟੇਕ ਰਿਹਾ, ਗੁਰੂ ਅੱਗੇ ਸਲਾਮ ਵੀ ਕਰ ਰਿਹਾ, ਤੇ ਜਦੋਂ ਗੁਰੂ ਕੋਈ ਬਚਨ ਕਹਿੰਦਾ ਉਹਨੂੰ ਜਵਾਬ ਵੀ ਦੇ ਦਿੰਦਾ ਵੀ ਨਹੀਂ ਨਹੀਂ ਜੀ, ਇਹ ਨਹੀਂ ਹੋ ਸਕਦਾ। ਤੁਸੀਂ ਸੁਣਿਆ ਹੋਣਾ ਨਾ, ਜਦੋਂ ਕਿਸੇ ਸਿੱਖ ਨੂੰ ਗੁਰੂ ਕੇ ਇਤਿਹਾਸ ਦੇ ਵਿੱਚੋਂ ਸੁਣਾਇਆ ਜਾਂਦਾ ਜੀ, ਜਿਨ੍ਹਾਂ ਨੇ ਬਾਣੀ ਤੇ ਭਰੋਸਾ ਰੱਖਿਆ ਵੀ ਉਹਨਾਂ ਨੇ ਜੀਵਨ ਵਿੱਚ ਆਹ ਕੁਝ ਖੱਟਿਆ। ਕਈ ਵਾਰ ਸਾਡੇ ਪੜ੍ਹੇ ਲਿਖੇ ਵੀਰ ਜਾਂ ਪੜ੍ਹੇ ਲਿਖੇ ਗੁਰਮੁਖ ਪਿਆਰੇ ਕਹਿ ਦਿੰਦੇ ਨੇ, ਨਹੀਂ ਨਹੀਂ ਜੀ, ਇਹ ਕਿਵੇਂ ਹੋ ਸਕਦਾ। ਕਿਸੇ ਨੂੰ ਕਹੋ ਵੀ ਜਦੋਂ ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਚੱਲ ਰਿਹਾ ਸੀ, ਭਾਈ ਮਤੀ ਦਾਸ ਜੀ ਨੇ ਸੀ ਵੀ ਨਹੀਂ ਕੀਤਾ, ਸਰੀਰ ਦੋ ਫਾੜ ਹੋਣ ਤੋਂ ਬਾਅਦ ਵੀ ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਆਉਂਦੀ ਰਹੀ। ਅੱਜ ਕੱਲ੍ਹ ਦੀ ਪੜ੍ਹੀ ਲਿਖੀ ਮੱਤ ਕਹੇਗੀ ਨਹੀਂ ਜੀ, ਇਹ ਕਿਵੇਂ ਹੋ ਸਕਦਾ। ਇਹਨਾਂ ਨੂੰ ਹੀ ਗੁਰੂ ਨਾਨਕ ਸਾਹਿਬ ਨੇ ਕਿਹਾ ਸਲਾਮ ਜਵਾਬ ਦੋਵੈ ਕਰੈ। ਅਗਰ ਤੈਨੂੰ ਆਪਣੇ ਗੁਰੂ ਦੇ ਉੱਪਰ ਭਰੋਸਾ ਹੀ ਨਹੀਂ ਹੋਇਆ, ਪਾਵਨ ਬਾਣੀ ਦੇ ਉੱਪਰ ਭਰੋਸਾ ਹੀ ਨਹੀਂ ਹੋਇਆ, ਫਿਰ ਤੇਰਾ ਟੇਕਿਆ ਹੋਇਆ ਮੱਥਾ ਵੀ ਕਿਸੇ ਕਾਰਜ ਨਹੀਂ, ਕਿਉਂਕਿ ਗੁਰੂ ਬਖਸ਼ਿਸ਼ ਹੀ ਉਦੋਂ ਕਰਦਾ ਹੈ ਜਦੋਂ ਗੁਰੂ ਤੇ ਭਰੋਸਾ ਬਣਦਾ ਹੈ। ਇਹਨੂੰ ਥੋੜ੍ਹਾ ਜਿਹਾ ਆਪਾਂ ਇਤਿਹਾਸ ਦੇ ਵਿੱਚੋਂ ਵਿਚਾਰੀਏ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਦੀਆਂ ਬੜੀਆਂ ਬਖਸ਼ਿਸ਼ਾਂ, ਸਭ ਤੋਂ ਵੱਧ ਜਿਹੜੀਆਂ ਗੁਰਮੁਖੋ ਪ੍ਰੀਖਿਆਵਾਂ ਨੇ ਨਾ ਭਾਈ ਲਹਿਣਾ ਜੀ ਦੀਆਂ ਧੰਨ ਗੁਰੂ ਨਾਨਕ ਸਾਹਿਬ ਨੇ ਲਈਆਂ, ਬੜੀਆਂ ਕਠਿਨ ਪ੍ਰੀਖਿਆਵਾਂ। ਅੱਜ ਦੇ ਸਮੇਂ ਵਿੱਚ ਉਹ ਪ੍ਰੀਖਿਆਵਾਂ ਕੋਈ ਪਾਸ ਕਰ ਹੀ ਨਹੀਂ ਸਕਦਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਕਿਹਾ, ਭਾਈ ਲਹਿਣੇ, ਆ ਕਿੱਕਰ ਦਾ ਰੁੱਖ ਹੈ, ਇਹਦੇ ਤੇ ਚੜ੍ਹ ਕੇ ਇਹਦੀ ਟਾਹਣੀ ਹਿਲਾ ਤੇ ਇਹਦੇ ਤੋਂ ਮਿਠਾਈ ਡਿੱਗੇਗੀ। ਮੈਨੂੰ ਪਤਾ ਇੱਥੇ ਬੜੇ ਸਾਡੇ ਕੁਝ ਪ੍ਰਚਾਰਕਾਂ ਨੇ ਵੀ ਇਸ ਸਾਖੀ ਦੇ ਉੱਪਰ ਤਰਕ ਕੀਤਾ, ਸਾਡੇ ਕੁਝ ਪ੍ਰਚਾਰਕਾਂ ਨੇ ਵੀ ਇਸ ਸਾਖੀ ਨੂੰ ਮਨ ਘੜਤ ਕਹਾਣੀ ਕਿਹਾ, ਗਪੌੜ ਕਿਹਾ, ਬੜਾ ਕੁਝ ਕਿਹਾ, ਪਰ ਥੋੜ੍ਹਾ ਜਿਹਾ ਇਹਦੇ ਪ੍ਰਤੀ ਨਾ ਜਾਗਰੂਕ ਹੋਵੋ, ਇਹਨੂੰ ਥੋੜ੍ਹਾ ਜਿਹਾ ਭਾਵਨਾ ਨਾਲ ਸੁਣਿਓ ਵੀ ਅਸਲ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣਾ ਕੀ ਚਾਹੁੰਦੇ ਸਨ। ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਨਾ ਭਾਈ ਲਹਿਣੇ, ਇਸ ਰੁੱਖ ਤੇ, ਕਿੱਕਰ ਦੇ ਰੁੱਖ ਤੇ ਚੜ੍ਹ ਜਾ, ਟਾਹਣੀ ਹਿਲਾ ਤੇ ਇਹਦੇ ਤੋਂ ਮਿਠਾਈ ਡਿੱਗੇਗੀ। ਇਤਿਹਾਸ ਕਹਿੰਦਾ ਭਾਈ ਲਹਿਣਾ ਜੀ ਸੱਤ ਬਚਨ ਕਰਕੇ ਜਦੋਂ ਰੁੱਖ ਤੇ ਚੜ੍ਹਨ ਲੱਗੇ ਨਾ, ਤੇ ਕਿਸੇ ਨੇ ਬਾਂਹ ਫੜ ਕੇ ਕਿਹਾ, ਭਾਈ ਲਹਿਣੇ ਚੱਲ ਅਸੀਂ ਮੰਨਿਆ ਤੇਰੀ ਗੁਰੂ ਨਾਨਕ ਵਿੱਚ ਬੜੀ ਸ਼ਰਧਾ ਹੈ, ਤੇਰਾ ਗੁਰੂ ਨਾਨਕ ਨਾਲ ਬੜਾ ਪ੍ਰੇਮ ਹੈ, ਪਰ ਥੋੜ੍ਹੀ ਜਿਹੀ ਅਕਲ ਤਾਂ ਵਰਤਣਾ, ਇਹ ਤੇ ਵੇਖ ਵੀ ਕਦੇ ਕਿੱਕਰ ਨੂੰ ਵੀ ਮਿਠਾਈ ਲੱਗੀ ਹੈ।
ਉੱਥੇ ਭਾਈ ਲਹਿਣੇ ਦਾ ਫਿਰ ਗੁਰੂ ਦੇ ਉੱਪਰ ਭਰੋਸਾ ਤੇ ਭਾਈ ਲਹਿਣੇ ਦਾ ਉੱਤਰ ਸੁਣੋ। ਭਾਈ ਲਹਿਣਾ ਜੀ ਕਹਿੰਦੇ, ਮੈਨੂੰ ਮੇਰੇ ਗੁਰੂ ਨੇ ਦੋ ਗੱਲਾਂ ਕਹੀਆਂ ਨੇ, ਗੁਰੂ ਨਾਨਕ ਸਾਹਿਬ ਨੇ। ਪਹਿਲੀ ਗੱਲ ਇਹ ਕਹੀ ਹੈ ਵੀ ਤੂੰ ਕਿੱਕਰ ਦੇ ਰੁੱਖ ਤੇ ਚੜ੍ਹਨਾ, ਦੂਜੀ ਗੱਲ ਇਹ ਕਹੀ ਹੈ ਕਿ ਟਾਹਣੀ ਨੂੰ ਹਿਲਾਉਣਾ। ਇਹ ਤੇ ਮੈਨੂੰ ਕਿਹਾ ਹੀ ਨਹੀਂ ਵੀ ਮਿਠਾਈ ਤੂੰ ਡੇਗਣੀ ਹੈ। ਮੈਨੂੰ ਦੋ ਹੁਕਮ ਹੋਏ ਨੇ ਕਿ ਲਹਿਣੇ ਕਿੱਕਰ ਦੇ ਰੁੱਖ ਤੇ ਚੜ੍ਹ ਤੇ ਟਾਹਣੀ ਹਿਲਾ। ਕਹਿੰਦਾ ਮੈਂ ਬਸ ਆਪਣੇ ਇਹ ਦੋ ਬਚਨ ਕਮਾਉਣੇ ਨੇ, ਅੱਗੋਂ ਮਿਠਾਈ ਡੇਗਣੀ ਨਾ ਡੇਗਣੀ ਇਹ ਗੁਰੂ ਨਾਨਕ ਦਾ ਕੰਮ ਹੈ। ਆਖੋ ਸਤਨਾਮ। ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਇਹ ਪਰਖ ਲੈਣਾ ਚਾਹੁੰਦੇ ਸਨ ਭਾਈ ਲਹਿਣੇ ਦੀ ਵੀ ਸਹੀ ਬਚਨ ਤੇ ਕੋਈ ਵੀ ਮੰਨ ਸਕਦਾ ਹੈ। ਕਿਸੇ ਨੂੰ ਕਹੋ ਪਾਣੀ ਦਾ ਗਲਾਸ ਫੜਾ ਦੇ, ਅਗਲਾ ਮਿੰਟ 'ਚ ਫੜਾ ਦੇਗਾ, ਕੋਈ ਵੱਡੀ ਗੱਲ ਨਹੀਂ। ਪਰ ਜਿੱਥੇ ਦਿਮਾਗ ਆ ਕੇ ਕਹੇ ਨਾ ਵੀ ਇਹ ਕਿਵੇਂ ਹੋ ਸਕਦਾ, ਉੱਥੇ ਫਿਰ ਗੁਰੂ ਤੇ ਭਰੋਸਾ ਬਣਦਾ ਜਾਂ ਨਹੀਂ ਬਣਦਾ, ਇਹ ਪਰਖ ਗੁਰੂ ਨਾਨਕ ਸਾਹਿਬ ਨੇ ਕਰਨ ਵਾਸਤੇ ਭਾਈ ਲਹਿਣੇ ਨੂੰ ਉਹ ਗੱਲ ਕਹੀ ਸੀ। ਤੇ ਸੱਚਮੁੱਚ ਭਾਈ ਲਹਿਣਾ ਜੀ ਫਿਰ ਗੁਰੂ ਦਾ ਬਚਨ ਕਮਾ ਕੇ ਕਿੱਕਰ ਤੇ ਚੜ੍ਹੇ। ਇਤਿਹਾਸ ਇਸ ਗੱਲ ਦਾ ਗਵਾਹ ਹੈ। ਗੱਲ ਸਾਰੀ ਗੁਰੂ ਦੇ ਹੁਕਮ ਨੂੰ ਮੰਨਣ ਦੀ ਹੈ। ਜਿੱਥੇ ਤੁਹਾਡੀ ਆਪਣੀ ਸਿਆਣਪ ਆਪਣੀ ਅਕਲ ਵਿੱਚ ਆ ਕੇ ਅੜਨ ਲੱਗ ਪਏ। ਮੈਂ ਇਹ ਨਹੀਂ ਕਹਿ ਰਿਹਾ ਵੀ ਸਿੱਖ ਸਿਆਣਪ ਨਾ ਵਰਤੇ, ਭਾਈ ਗੁਰਦਾਸ ਜੀ ਵੀ ਕਹਿੰਦੇ ਨੇ ਵੀ ਸਿੱਖ ਸਿਆਣਪ ਵਰਤੇ, ਪਰ ਕਿੱਥੇ? ਦੁਨੀਆ ਵਿੱਚ ਵਿਚਰਨ ਵੇਲੇ ਆਪਣੀ ਸਿਆਣਪ ਆਪਣੀ ਅਕਲ ਵਰਤੇ। ਗੁਰੂ ਕੋਲ ਆ ਕੇ ਆਪਣੀ ਸਿਆਣਪਾਂ ਆਪਣੀਆਂ ਅਕਲਾਂ ਉੱਥੇ ਉਤਾਰ ਕੇ ਆਇਆ ਕਰੀਏ ਜਿੱਥੇ ਜੋੜੇ ਉਤਾਰ ਕੇ ਆਉਂਦੇ ਹਾਂ। ਹੁਣ ਜੇ ਕੋਈ ਬੰਦਾ ਕਹੇ ਜੀ ਨਹੀਂ ਵੀ ਆਪਣਾ ਗਿਆਨ ਬੜੀ ਵੱਡੀ ਚੀਜ਼ ਹੈ, ਉਹ ਗੁਰਮੁਖੋ ਬੇਸ਼ੱਕ ਗਿਆਨ ਚਾਨਣ ਹੈ, ਗਿਆਨ ਦੀਵਾ ਹੈ, ਪਰ ਸੂਰਜ ਦੇ ਸਾਹਮਣੇ ਜੇ ਕੋਈ ਦੀਵਾ ਬਾਲੇ ਕੀ ਇਹ ਮੂਰਖਤਾ ਨਹੀਂ ਹੋਏਗੀ? ਸਾਡੇ ਕੋਲ ਜਿਹੜੀਆਂ ਅਕਲਾਂ ਨੇ ਇਹ ਦੀਵੇ ਵਰਗੀਆਂ ਨੇ, ਤੇ ਜਿਹੜਾ ਗੁਰੂ ਕਾ ਗਿਆਨ ਹੈ ਉਹ ਸੂਰਜ ਵਰਗਾ ਹੈ। ਤੇ ਇੱਕ ਪਾਸੇ ਸੂਰਜ ਚਮਕ ਰਿਹਾ, ਦੂਜੇ ਪਾਸੇ ਤੂੰ ਦੀਵਾ ਬਾਲ ਕੇ ਕਹੇ ਨਹੀਂ ਨਹੀਂ ਦੀਵੇ ਦੀ ਵੀ ਬੜੀ ਵੱਡੀ ਲੋੜ ਹੈ। ਉਹ ਗੁਰਮੁਖੋ ਦੀਵੇ ਦੀ ਲੋੜ ਹਨੇਰੇ ਵਿੱਚ ਹੁੰਦੀ ਹੈ, ਤੇ ਗੁਰੂ ਕੀ ਹੈ, ਬਾਣੀ ਕੀ ਹੈ? ਮਹਾਰਾਜ ਕਹਿੰਦੇ ਗੁਰਬਾਣੀ ਇਸ ਜਗ ਮਹਿ ਚਾਨਣ। ਬਾਣੀ ਤੇ ਆਪ ਹੀ ਬੜਾ ਵੱਡਾ ਚਾਨਣ ਹੈ, ਇਹਨੂੰ ਤੇਰੀ ਅਕਲ ਦੀ ਤੇਰੀ ਸਿਆਣਪ ਦੀ ਲੋੜ ਕੋਈ ਨਹੀਂ। ਹਾਂ, ਤੈਨੂੰ ਜ਼ਰੂਰਤ ਪੈ ਸਕਦੀ ਹੈ ਬਾਣੀ ਦੀ, ਤੇਰੇ ਜੀਵਨ ਵਿੱਚ ਬਾਣੀ ਦੀ ਲੋੜ ਹੈ, ਪਰ ਬਾਣੀ ਨੂੰ ਤੇਰੇ ਚਾਨਣ ਦੀ ਤੇਰੀ ਅਕਲ ਦੀ ਸਿਆਣਪ ਦੀ ਲੋੜ ਨਹੀਂ। ਇਸ ਵਾਸਤੇ ਮਹਾਰਾਜ ਖੁਦ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਚਤੁਰਾਈ ਨਾ ਚਤੁਰਭੁਜ ਪਾਈਐ। ਤੇਰੀਆਂ ਚਤੁਰਾਈਆਂ, ਤੇਰੀਆਂ ਅਕਲਾਂ, ਤੇਰੀਆਂ ਸਿਆਣਪਾਂ ਨਾਲ ਤੈਨੂੰ ਗੁਰੂ ਨਹੀਂ ਮਿਲਣਾ। ਗੁਰੂ ਦੀ ਪ੍ਰਾਪਤੀ ਜਿੱਦਣ ਹੋਏਗੀ, ਜਿੱਦਣ ਗੁਰੂ ਦੇ ਅੱਗੇ ਆ ਕੇ ਸਮਰਪਣ ਕਰ ਦਿੱਤਾ ਨਾ, ਉਸ ਦਿਨ ਤੇਰੇ ਤੇ ਕਿਰਪਾ ਹੋਏਗੀ।